ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਜਿੰਨੇ ਤੁਸੀਂ ਦੇਖ ਰਹੇ ਹੋ, ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਜੀ। ਤੇ ਬਹੁਤ ਵਧੀਆ ਆਪਾਂ ਵੀਡੀਓ ਅੱਜ ਲੈ ਕੇ ਪਹੁੰਚੇ ਤੁਹਾਡੇ ਵਾਸਤੇ। ਬਹੁਤ ਸਾਰੀਆਂ ਤੁਹਾਨੂੰ ਮਸ਼ੀਨਰੀਆਂ ਦੇਖਣ ਨੂੰ ਮਿਲ ਜਾਣਗੀਆਂ। ਇੱਕ ਮਕਾਨ ਲੈ ਕੇ ਪਹੁੰਚੇ ਜੀ ਬਹੁਤ ਘੱਟ ਰੇਟ ਦਾ। ਤੇ ਗੱਲ ਆਪਾਂ ਪੂਰੀ ਕਰਦੇ ਹਾਂ। ਜਿੰਨੇ ਤੁਸੀਂ ਦੇਖ ਰਹੇ ਹੋ, ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਸਾਰੇ ਜਾਣੇ ਨੋਟ ਕਰ ਲਓ, ਨੀਚੇ ਹਮੇਸ਼ਾ ਹਰੇ ਜਿਹੇ ਅੱਖਰਾਂ ਦੇ ਵਿੱਚ ਲਿਖਿਆ ਰਹਿੰਦਾ ਜੀ। ਨੰਬਰ ਆਪਣਾ 78140 ਤੇ 38764। ਕੁਛ ਵੀ ਹੈ ਤੁਹਾਡੇ ਕੋਲੇ, ਕੋਠੀ ਹੈ, ਮਕਾਨ ਹੈ, ਘਰ ਹੈ, ਕੋਈ ਮੋਟਰਸਾਈਕਲ ਹੈ, ਕੋਈ ਗੱਡੀ ਹੈ, ਤੁਸੀਂ ਵੇਚਣਾ ਚਾਹੁੰਦੇ ਹੋ, ਆਪਣੇ ਕੋਲੇ ਭੇਜ ਕੇ ਐਡ ਤੁਸੀਂ ਲਗਵਾ ਸਕਦੇ ਹੋ। ਕਰਦੇ ਹਾਂ ਜੀ ਆਪਾਂ ਹੁਣ ਆਪਣੀ ਵੀਡੀਓ ਦੀ ਗੱਲ। ਜਿਹੜੀ ਪਹਿਲੀ ਗੱਡੀ ਆਪਾਂ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ, ਬਰੇਜਾ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ। ਮਾਡਲ 2017 ਤੇ ਰਜਿਸਟਰ 2018 ਦੇ ਵਿੱਚ ਹੋਈ ਹੈ। ਇਹਨਾਂ ਦਾ ਏਰੀਆ ਬਠਿੰਡਾ, ਬਠਿੰਡੇ ਏਰੀਆ ਦੇ ਵਿੱਚ ਗੱਡੀ ਖੜੀ ਹੈ ਤੇ ਅੰਦਰ LCD ਵਗੈਰਾ ਲੱਗੀ ਹੋਈ ਹੈ। ਜੇ ਆਪਾਂ ਅੰਦਰੋਂ ਪੂਰੀ ਗੱਲ ਕਰੀਏ ਤਾਂ ਸੀਟ ਕਵਰ ਆਪਾਂ ਨੂੰ ਬਹੁਤ ਵਧੀਆ ਚੜੇ ਚੜਾਏ ਮਿਲ ਜਾਣਗੇ, ਮੈਟਿੰਗ ਬਹੁਤ ਵਧੀਆ ਹੋਈ ਆ। ਗੱਡੀ ਐਕਸੀਡੈਂਟਡ ਕਿਸੇ ਪਾਸੋਂ ਨਹੀਂ ਹੈਗੀ ਜੀ। ਜੇ ਆਪਾਂ ਚਾਰੇ ਪਾਸੋਂ ਦੇਖੀਏ, ਫੋਟੋਆਂ ਇਹਨਾਂ ਨੇ ਬਹੁਤ ਵਧੀਆ ਖਿੱਚ ਕੇ ਭੇਜੀਆਂ ਤੇ ਵਧੀਆ ਗੱਡੀ ਆ, ਮਾਲਕ ਦੇ ਘਰੇ ਖੜੀ ਆ। ਜਾ ਕੇ ਤੁਸੀਂ ਦੇਖਣੀ ਹੋਵੇ ਜਾ ਕੇ ਦੇਖ ਸਕਦੇ ਹੋ, ਚਲਾ ਕੇ ਦੇਖਣੀ ਹੋਵੇ ਚਲਾ ਕੇ ਦੇਖ ਸਕਦੇ ਹੋ। ਰੇਟ 8.5 ਲੱਖ ਰੁਪਈਆ ਇਹਨਾਂ ਨੇ ਇੱਕ ਵਾਰੀ ਕਿਹਾ, ਬਾਕੀ ਕਹਿੰਦੇ ਸੀਗੇ ਉੱਪਰ ਨੀਚੇ ਕਰ ਲਾਂਗੇ। ਬਠਿੰਡੇ ਏਰੀਆ 'ਚ ਗੱਡੀ ਖੜੀ ਆ। ਬਾਕੀ ਤੁਹਾਨੂੰ ਸਾਰਾ ਕੁਝ ਪਤਾ ਲੱਗ ਗਿਆ ਹੋਊਗਾ ਤੇ ਮੈਂ ਉਮੀਦ ਕਰਦਾ ਤੁਹਾਨੂੰ ਆਹ ਗੱਡੀ ਪਸੰਦ ਆਈ ਹੋਊਗੀ। ਤੇ ਓਨਰ ਜਿਹੜੇ ਹੈਗੇ ਆ ਮਾਲਕ, ਉਹਨਾਂ ਦਾ ਨੰਬਰ 98777 19700 ਪੂਰਾ ਜੀ। ਤੇ ਹੁਣ ਆਪਾਂ ਲੈ ਕੇ ਪਹੁੰਚੇ ਆ, ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਆਪਣੇ ਕੋਲੇ duster ਗੱਡੀ ਮਾਲਕ ਨੇ ਸੈਕਿੰਡ ਭੇਜੀ ਆ, ਸੇਲ ਕਰਨੀ ਆ duster ਇਹਨਾਂ ਨੇ। ਮਾਡਲ 2012 RXL 100। ਸਾਰੀ ਗੱਡੀ ਦੀ ਕੰਡੀਸ਼ਨ ਵਧੀਆ ਪਈ ਆ। ਬਾਕੀ ਤੁਹਾਡੇ ਸਾਹਮਣੇ ਜੀ ਚਾਰੇ ਪਾਸੋਂ ਫੋਟੋਆਂ ਖਿੱਚ ਕੇ ਭੇਜੀਆਂ। ਬਾਕੀ ਮਾੜੀ ਮੋਟੀ ਟੱਚਿੰਗ ਭਾਲਦੀ ਹੈ, ਕਈ ਥਾਵਾਂ ਤੇ ਆਪਾਂ ਨੂੰ ਹਲਕੇ ਫੁਲਕੇ ਮਾੜੇ ਮੋਟੇ ਡੈਂਟ ਸਕ੍ਰੈਚ ਮਿਲਣਗੇ। ਬਾਕੀ ਇੰਜਣ ਗੇਅਰ ਵੱਲੋਂ ਕੋਈ ਨੁਕਸ ਨਹੀਂ, ਏਅਰ ਵੈਕਸ ਮਾਡਲ ਆ, ਟਾਇਰਾਂ 'ਚ ਅਲਾਏ ਲੱਗੇ ਹੋਏ ਆ, ਸੈਂਟਰ ਲੋਕ ਹੈ, ABS brake system ਹੈਗੇ ਆ। ਤੇ ਡਿਮਾਂਡ 1,68,000 ਰੁਪਇਆ ਮਾਲਕ ਨੇ ਕਿਹਾ। ਗੱਡੀ ਵਧੀਆ, ਬਾਕੀ ਇਹਨਾਂ ਦਾ ਏਰੀਆ ਲੁਧਿਆਣਾ, ਜਾ ਕੇ ਤੁਸੀਂ ਦੇਖਣੀ ਹੋਵੇ ਗੱਡੀ ਜਾ ਕੇ ਦੇਖ ਸਕਦੇ ਹੋ, ਚਲਾ ਕੇ ਦੇਖਣੀ ਹੋਵੇ ਚਲਾ ਕੇ ਦੇਖ ਸਕਦੇ ਹੋ। ਮਾਲਕ ਨੇ ਕਿਹਾ ਆ ਕੇ ਦੇਖ ਲਿਓ, ਗੱਲਬਾਤ ਕਰ ਲਾਂਗੇ ਬਹਿ ਕੇ, ਰੇਟ ਉੱਪਰ ਨੀਚੇ ਹੋ ਜਾਊਗਾ। ਤੇ ਜਿਨ੍ਹਾਂ ਦੀ ਗੱਡੀ ਆ, ਜਿਹੜੇ ਮਾਲਕ ਆਪ ਨੇ, ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ ਜੀ। ਹੁਣ ਆਪਾਂ ਗੱਲ ਕਰਦੇ ਹਾਂ, ਆਪਣੇ ਕੋਲ ਇੱਕ ਮਹਿੰਦਰਾ ਦਾ ਜਿਵੇਂ ਛੋਟਾ ਹਾਥੀ ਹੁੰਦਾ ਉਹ ਪਹੁੰਚਿਆਗਾ। ਕੰਡੀਸ਼ਨ ਆਲ ਓਕੇ ਹੈ, ਚਾਰੇ ਪਾਸੋਂ ਤੁਸੀਂ ਦੇਖ ਰਹੇ ਹੋ, ਵਧੀਆ ਮਾਲਕ ਨੇ ਰੱਖਿਆ ਹੋਇਆ। 2019 ਮਾਡਲ ਹੈ, 2,30,000 ਰੁਪਿਆ ਇਹਨਾਂ ਨੇ ਕਿਹਾ ਇੱਕ ਵਾਰੀ, ਤੇ ਬਾਕੀ ਕਹਿੰਦੇ ਸੀਗੇ ਐਡਜਸਟਮੈਂਟ ਹੋ ਜਾਊਗਾ। ਬਰਨਾਲੇ ਏਰੀਏ 'ਚ ਮਾਲਕ ਦੇ ਘਰੇ ਖੜ੍ਹਾ ਹੈਗਾ। ਤੁਸੀਂ ਚਲਾ ਕੇ ਦੇਖਣਾ ਹੋਵੇ ਚਲਾ ਕੇ ਦੇਖ ਸਕਦੇ ਹੋ, ਤੇ ਦੇਖਣਾ ਹੋਵੇ ਤੇ ਟਰਾਈ ਲੈਣੀ ਹੋਵੇ ਤੁਸੀਂ ਜਾ ਸਕਦੇ ਹੋ ਇਹਨਾਂ ਦੇ ਘਰੇ, ਠੀਕ ਹੈ ਜੀ। ਬਾਕੀ ਵਧੀਆ ਹੈਗਾ, ਕਾਗਜ਼ ਪੱਤਰ ਮਿਲ ਜਾਣਗੇ। ਤੇ ਜਿਹੜੇ ਮਾਲਕ ਨੇ ਆਪ, ਉਹਨਾਂ ਦਾ ਨੰਬਰ ਸਕਰੀਨ ਤੇ ਆਪਾਂ ਦੇ ਰੱਖਿਆ, ਤੁਸੀਂ ਸਾਰੇ ਜਣੇ ਨੋਟ ਕਰ ਲਓ ਜੀ। ਨੰਬਰ 78141 ਤੇ 99260, ਇਸ ਨੰਬਰ ਤੇ ਮਾਲਕ ਨਾਲ ਤੁਸੀਂ ਗੱਲ ਕਰ ਸਕਦੇ ਹੋ। ਗੱਲ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕਰਨੀ ਹੈ ਕਰੋ, ਜਾ ਕੇ ਦੇਖਣੀ ਹੈ ਜਾ ਕੇ ਦੇਖੋ ਗੱਡੀ, ਤੇ ਜਾ ਕੇ ਦੇਖ ਕੇ ਪਸੰਦ ਆਉਂਦੀ ਹੈ ਉਹ ਤੋਂ ਬਾਅਦ ਆਪਦੀ ਜ਼ਿੰਮੇਵਾਰੀ ਤੇ ਤੁਸੀਂ ਖਰੀਦ ਸਕਦੇ ਹੋ ਜੀ। ਬਾਕੀ ਆਪਦੀ ਤਸੱਲੀ ਪੂਰੀ ਕਰ ਲਿਆ ਕਰੋ ਜੀ। ਤੇ ਵੀਡੀਓ ਦੀ ਗੱਲਬਾਤ ਚੱਲ ਰਹੀ ਹੈ ਜੀ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਤੇ ਇੱਕ ਬੇਨਤੀ ਕਰੂੰਗਾ, ਰੇਟ ਹਮੇਸ਼ਾ ਮਾਰਕੀਟ ਵੈਲਿਊ ਦੇ ਹਿਸਾਬ ਨਾਲ ਲਾ ਕੇ ਭੇਜਿਆ ਕਰੋ। ਤੇ ਜੋ ਵੀ ਚੀਜ਼ ਤੁਸੀਂ ਭੇਜਦੇ ਹੋ ਆਪਣੇ ਕੋਲੇ, ਚਾਹੇ ਕੋਈ ਮਸ਼ੀਨਰੀ, ਕੋਠੀ, ਮਕਾਨ, ਘਰ, ਗੱਡੀ ਕੋਈ ਵੀ, ਆਪਣੇ ਕੋਲੇ ਵੀਡੀਓ ਇੱਕ ਲਾਜ਼ਮੀ ਬਣਾ ਕੇ ਭੇਜਿਆ ਕਰੋ। ਹੁਣ ਆਪਾਂ ਇੱਕ ਤੁਹਾਡੇ ਖਾਤਰ ਮਾਰੂਤੀ 800 ਗੱਡੀ ਲੈ ਕੇ ਪਹੁੰਚੇ ਹਾਂ। ਗੱਡੀ ਆਪਾਂ ਨੂੰ ਮਿਲੂਗੀ 2003 ਮਾਡਲ ਤੇ ਗੱਡੀ ਦਾ ਰੇਟ ਆਪਾਂ ਨੂੰ ਬਹੁਤ ਘੱਟ ਮਿਲ ਜੂਗਾ। ਬਾਕੀ ਤੁਹਾਨੂੰ ਰੇਟ ਪਤਾ ਲੱਗ ਗਿਆ ਹੋਊਗਾ, ਆਪਾਂ ਸਕਰੀਨ ਤੇ ਦੇਤਾ ਸੀਗਾ ਸਭ ਤੋਂ ਪਹਿਲਾਂ ਜੀ। ਰੇਟ ਸਿਰਫ 45,000 ਹੈ ਜੀ। 27/24 ਤੱਕ ਹਲੇ ਪਾਸਿੰਗ ਪਈ ਹੈ ਤੇ ਟਾਇਰ ਆਪਾਂ ਨੂੰ 70-75 ਪੈਸੇ ਮਿਲ ਜਾਣਗੇ ਤੇ ਬਾਕੀ ਸਾਰਾ ਕੁਝ ਵਧੀਆ ਹੈ। ਸੈਂਟਰ ਲੋਕ ਹੈ, ਅਲਾਏ ਲੱਗੇ ਹੋਏ ਹੈ। ਗੱਡੀ ਤੁਹਾਡੇ ਸਾਹਮਣੇ, ਚਾਰੇ ਪਾਸੋਂ ਫੋਟੋਆਂ ਤੁਸੀਂ ਦੇਖ ਰਹੇ ਹੋ। ਰੇਟ 45,000 ਲੈਸ ਬੈਸ ਹੋ ਜਾਊਗਾ। ਬਾਕੀ ਤੁਸੀਂ ਦੇਖ ਰਹੇ ਹੋ ਚਾਰੇ ਪਾਸੋਂ ਪੰਜਾਬ ਨੰਬਰ ਹੈ ਤੇ ਜਾ ਕੇ ਦੇਖਣੀ ਹੋਵੇ, ਕੋਈ ਗੱਲ ਕਰਨੀ ਹੋਵੇ ਮਾਲਕ ਨਾਲ ਕਰ ਸਕਦੇ ਹੋ। ਠੀਕ ਹੈ ਜੀ। ਇਹਨਾਂ ਦਾ ਏਰੀਆ ਲੁਧਿਆਣਾ ਹੈਗਾ, ਖੰਨਾ ਏਰੀਆ ਤੇ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ। ਤੁਸੀਂ ਕੋਈ ਵੀ ਗੱਲ ਕਿਸੇ ਵੀ ਤਰ੍ਹਾਂ ਦੀ ਕਰਨੀ ਹੈ, ਗੱਲ ਮਾਲਕ ਨਾਲ ਸਿੱਧੀ ਡਾਇਰੈਕਟ ਕਰ ਸਕਦੇ ਹੋ। ਨੰਬਰ ਤੁਹਾਨੂੰ ਮਿਲ ਗਿਆ ਹੋਊਗਾ ਜੀ। ਤੇ ਵੀਡੀਓ ਦੀ ਆਪਾਂ ਗੱਲਬਾਤ ਕਰ ਰਹੇ ਹਾਂ ਜੀ। ਅੱਗੇ ਤੁਹਾਨੂੰ ਮਕਾਨ ਮਿਲੂਗਾ ਬਹੁਤ ਸਸਤਾ ਜੀ। ਮਕਾਨ ਸਿਰਫ 3.5 ਲੱਖ ਰੁਪਈਆਂ ਦਾ ਹੈ। ਤੁਸੀਂ ਦੇਖੋ ਜੀ 3.5 ਲੱਖ ਕਿੰਨਾ ਕੁ ਹੁੰਦਾ ਹੈ। ਮਕਾਨ ਵਧੀਆ ਪਾਇਆ ਹੋਇਆ, ਵਧੀਆ ਪਾਇਆ ਪਵਾਇਆ ਆਪਾਂ ਨੂੰ ਮਿਲ ਜਾਊਗਾ। ਰੇਟ ਵੀ ਠੀਕ ਹੈ, ਮਕਾਨ ਵੀ ਵਧੀਆ। ਬਾਕੀ ਗੱਲਬਾਤ ਪੂਰੀ ਕਰਦੇ ਹਾਂ ਅੱਗੇ, ਤੁਸੀਂ ਦੇਖਿਓ। ਤੇ ਪਹਿਲਾਂ ਥੋੜ੍ਹੀ ਜਿਹੀ ਆਪਾਂ ਗੱਲ ਕਰ ਲੈਂਦੇ ਹਾਂ ਜੀ। ਜਿੰਨੇ ਤੁਸੀਂ ਦੇਖ ਰਹੇ ਹੋ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਤੁਹਾਡੇ ਕੋਲੇ ਵੇਚਣ ਵਾਸਤੇ ਕੁਛ ਵੀ ਹੋਵੇ, ਕੋਠੀ ਹੋਵੇ, ਮਕਾਨ ਹੋਵੇ, ਘਰ ਹੋਵੇ, ਠੀਕ ਹੈ ਜੀ, ਜਾਂ ਫਿਰ ਇਹਨਾਂ ਤੋਂ ਇਲਾਵਾ ਤੁਹਾਡੇ ਕੋਲੇ ਕੋਈ ਮੋਟਰਸਾਈਕਲ ਹੋਵੇ, ਕੋਈ ਮਰਜ਼ੀ ਹੋਵੇ, ਬੁਲਟ ਹੋਵੇ ਜਾਂ ਫਿਰ ਗੱਡੀ ਹੋਵੇ, ਕੁਛ ਵੀ ਹੋਵੇ ਤੁਸੀਂ ਵੇਚਣਾ ਚਾਹੁੰਦੇ ਹੋ, ਆਪਣਾ WhatsApp number ਨੀਚੇ ਹਮੇਸ਼ਾ ਚੱਲਦਾ ਰਹਿੰਦਾ ਹੈ। ਨੰਬਰ ਆਪਣਾ 78140 ਤੇ 38764 ਆਪਣੇ ਕੋਲੇ ਭੇਜ ਦਿਓ। ਇੱਕ ਵੀਡੀਓ ਪੂਰੀ ਜਾਣਕਾਰੀ, 5 ਤੋਂ 7 ਫੋਟੋਆਂ ਜਲਦੀ ਤੇ ਬਿਲਕੁਲ ਫਰੀ ਦੇ ਵਿੱਚ ਆਪਾਂ ਐਡ ਲਗਾ ਦੇਵਾਂਗੇ। ਆਪਣਾ ਕੋਈ ਕਮਿਸ਼ਨ ਖਰਚਾ ਵਰਚਾ ਕੁਛ ਨਹੀਂ ਹੁੰਦਾ ਜੀ, ਭੇਜ ਦਿਆ ਕਰੋ। ਤੇ ਵੀਡੀਓ ਜੇ ਤੁਹਾਨੂੰ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਮਾਰ ਦਿਓ ਵੀਡੀਓ ਨੂੰ। ਤੇ ਇਸੇ ਤਰ੍ਹਾਂ ਦੀ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ ਚੈਨਲ ਨੂੰ ਕਰੋ ਜੀ ਸਬਸਕ੍ਰਾਈਬ। ਨੀਚੇ ਇੱਕ ਸਬਸਕ੍ਰਾਈਬ ਦਾ ਬਟਨ ਹੈ, ਉਹਨੂੰ ਸਾਰੇ ਜਣੇ ਦੱਬ ਜ਼ਰੂਰ ਦਿਓ ਜੀ।
ਹੁਣ ਆਪਾਂ ਗੱਲ ਕਰਦੇ ਹਾਂ ਆਪਣੇ ਕੋਲੇ ਜਿਹੜਾ ਮਕਾਨ ਪਹੁੰਚੇਗਾ। ਸਕਰੀਨ ਤੇ ਵੀਡੀਓ ਚੱਲ ਰਹੀ ਹੈ ਜੀ, ਵਧੀਆ ਬਣਿਆ ਹੋਇਆ, ਗਲੀ ਬਹੁਤ ਵਧੀਆ ਖੁੱਲੀ ਡੁੱਲੀ ਇਹਨਾਂ ਨੂੰ ਲੱਗਦੀ ਹੈ। ਜਗ੍ਹਾ ਆਪਾਂ ਨੂੰ ਮਿਲ ਜੂਗੀ 5 ਮਰਲੇ। ਜਿਹੜੇ ਪਹਿਲਾਂ ਹੁੰਦੇ ਸੀਗੇ ਮਰਲੇ ਵੱਡੇ, ਉਹ 5 ਮਰਲੇ ਜਗ੍ਹਾ ਤੇ ਰੇਟ ਸਿਰਫ 3.5 ਲੱਖ ਰੁਪਈਆ। ਰੇਟ ਤੁਹਾਨੂੰ ਪਹਿਲੇ ਮੈਂ ਦੱਸਤਾ ਸੀਗਾ। ਬਾਕੀ ਬਣਿਆ ਵਧੀਆ ਹੋਇਆ। ਆਪਾਂ ਨੂੰ ਫਰੰਟ ਤੇ ਇੱਕ ਦਰਵਾਜ਼ਾ, ਦਰਵਾਜ਼ੇ 'ਚ ਇੱਕ ਕਮਰਾ। ਥੋੜ੍ਹਾ ਜਿਹਾ ਅੱਗੇ ਚੱਲਾਂਗੇ, ਇੱਕ ਆਪਾਂ ਨੂੰ ਸਵਾਤ ਮਿਲ ਜੂਗੀ ਵੱਡੀ ਸਾਰੀ, ਛਾਤੜਾ ਪਾਇਆ ਹੋਇਆ। ਜੇ ਪਸ਼ੂ ਰੱਖਣੇ ਆ ਪਸ਼ੂ ਵੀ ਰੱਖ ਸਕਦੇ ਹੋ। ਬਾਕੀ ਉਹਨੂੰ ਕਮਰਾ ਪੂਰਾ ਡਬਲ ਬਣਾਉਣਾ ਹੈ ਤਾਂ ਕਮਰਾ ਵੀ ਬਣ ਜੂਗਾ ਵਧੀਆ ਤਿਆਰ ਹੋ ਕੇ। ਤੇ ਸਾਹਮਣੇ ਇੱਕ ਆਪਾਂ ਨੂੰ ਸਵਾਤ ਮਿਲ ਜੂਗੀ ਪੂਰੀ ਵੱਡੀ, ਪੂਰਾ ਵੱਡਾ ਕਮਰਾ ਆਪਾਂ ਨੂੰ ਮਿਲ ਜੂਗਾ ਜੀ। ਆਹ ਕੁਛ ਬਣਿਆ ਹੋਇਆ ਤੇ ਬਾਕੀ ਸਕਰੀਨ ਤੇ ਵੀਡੀਓ ਚੱਲ ਰਹੀ ਹੈ, ਵਧੀਆ ਤਰੀਕੇ ਨਾਲ ਤੁਸੀਂ ਸਾਰਾ ਕੁਝ ਦੇਖ ਲਿਓ। ਤੇ ਆਪਣੇ ਕੋਲੇ ਜਿਹੜਾ ਆਹ ਮਕਾਨ ਪਹੁੰਚੇਗਾ, ਮੋਗਾ ਸਿਟੀ ਇਹਨਾਂ ਨੂੰ ਲੱਗਦੀ ਹੈ, ਮੋਗਾ ਸਿਟੀ, ਬੋਹਣਾ ਚੌਂਕ, ਪਿੰਡ ਬੋਲੀ ਸਾਹਿਬ, ਰਾਮਨਗਰ ਬਸਤੀ ਜੀ। ਇਹਨਾਂ ਦੀ ਕਰੈਕਟ ਲੋਕੇਸ਼ਨ ਆ ਗਈ। ਤੁਸੀਂ ਲੋਕੇਸ਼ਨ ਪੁੱਛਦੇ ਰਹਿੰਦੇ ਹੋ ਜੀ ਤੇ ਕਮੈਂਟਾਂ 'ਚ ਬਹੁਤ ਸਾਰੇ ਮੈਂ ਦੇਖਦਾ ਹੁੰਦਾ ਕਮੈਂਟ ਆਏ ਹੁੰਦੇ ਆ ਵੀ ਲੋਕੇਸ਼ਨ ਕਿਹੜੀ ਹੈ। ਤੁਸੀਂ ਵੀਡੀਓ ਨੂੰ ਪੂਰੀ ਦੇਖਿਆ ਕਰੋ ਜੀ। ਤੁਸੀਂ ਟਪਾ ਟਪਾ ਕੇ ਵੀਡੀਓ ਦੇਖਦੇ ਹੋ ਤਾਂ ਕਰਕੇ ਅੱਗੇ ਪਿੱਛੇ ਲੋਕੇਸ਼ਨ ਹੋ ਜਾਂਦੀ ਹੈ। ਜਦੋਂ ਵਧੀਆ ਤਰੀਕੇ ਨਾਲ ਵੀਡੀਓ ਦੇਖੋਗੇ ਤਾਂ ਤੁਹਾਨੂੰ ਸਾਰਾ ਕੁਝ ਵਧੀਆ ਤਰੀਕੇ ਨਾਲ ਪਤਾ ਲੱਗ ਜਾਊਗਾ ਜੀ। ਬਾਕੀ ਬਸ ਵੀਡੀਓ ਅੱਜ ਲਈ ਇੰਨੇ ਜੀ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਨੰਬਰ ਜਿਹੜੇ ਮਾਲਕ ਨੇ, ਓਨਰ ਨੇ, ਉਹਨਾਂ ਦਾ ਤੁਹਾਨੂੰ ਮਿਲ ਗਿਆ ਹੋਇਆ, ਸਕਰੀਨ ਤੇ ਆਪਾਂ ਦੇਤਾ ਸੀਗਾ, ਤੇ ਗੱਲਬਾਤ ਉਹਨਾਂ ਨਾਲ ਹੀ ਤੁਸੀਂ ਸਿੱਧੀ ਕਰ ਲਿਓ ਜੀ। ਬਾਕੀ ਮਕਾਨ ਵੀ ਦੇਖ ਲਿਆ, ਗੱਡੀਆਂ ਮਸ਼ੀਨਰੀਆਂ ਸਾਰਾ ਕੁਝ ਤੁਸੀਂ ਦੇਖ ਲਿਆ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਪਸੰਦ ਆਈ ਹੈ ਤਾਂ ਵੀਡੀਓ ਨੂੰ ਸਾਰੇ ਜਣੇ ਲਾਈਕ ਜਰੂਰ ਕਰ ਦਿਓ, ਸ਼ੇਅਰ ਕਰ ਦਿਓ ਤੇ ਕਿਸੇ ਕੋਲੇ ਕੁਝ ਵੀ ਵੇਚਣ ਵਾਸਤੇ ਆਪਣੇ ਕੋਲੇ ਭੇਜੋ। ਤੇ ਜਲਦੀ ਮਿਲਦੇ ਆ ਜੀ ਆਪਾਂ ਇਸੇ ਤਰ੍ਹਾਂ ਦੀ ਇੱਕ ਹੋਰ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਦੇ ਨਾਲ ਜੀ।